ਇੱਕ ਵਾਰ ਫਿਰ ਪਟਿਆਲਾ ਦਾ ਰਜਿੰਦਰਾ ਹਸਪਤਾਲ ਸੁਰਖੀਆਂ ਦੇ ਵਿੱਚ ਆ ਚੁੱਕਾ ਹੈ, ਕਿਉਂਕਿ 10 ਤੋਂ 12 ਅਣਜਾਣ ਲੋਕਾਂ ਦੇ ਵੱਲੋਂ ਹਸਪਤਾਲ ਦੇ ਅੰਦਰ ਵੜ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਮਰੀਜ਼ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ 18 ਤਰੀਕ ਨੂੰ ਪਹਿਲਾਂ ਹੀ ਮਰੀਜ਼ ਦੇ ਨਾਲ ਕੁਝ ਲੋਕਾਂ ਦੇ ਨਾਲ ਲੜਾਈ ਝਗੜਾ ਹੋਇਆ ਸੀਗਾ, ਜਿਸ ਤੋਂ ਬਾਅਦ ਬਦਲਾ ਲੈਣ ਦੀ ਖਾਤਰ ਇਹ ਜਿਹੜੇ ਅਣਪਛਾਤੇ ਲੋਕ ਸੀਗੇ, ਇਸ ਮਰੀਜ਼ ਨੂੰ ਕੁੱਟਣ ਦੇ ਮਕਸਦ ਦੇ ਨਾਲ ਆਏ ਸੀਗੇ, ਜਿਸ ਤੋਂ ਬਾਅਦ ਇਹ ਪ੍ਰਸ਼ਾਸਨ ਦੇ ਉੱਪਰ ਸਵਾਲ ਖੜਾ ਹੋ ਗਿਆ ਕਿ ਹਸਪੀਟਲ ਦੇ ਚਾਰੇ ਪਾਸੇ ਸਟਰੋਂਗ ਸਿਕਿਉਰਿਟੀ, ਮਜ਼ਬੂਤ ਸਿਕਿਉਰਿਟੀ ਜਿਹੜੀ ਹੈ ਉਹ ਲਗਾਈ ਗਈ ਹੈ। ਇੰਨੀ ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ ਵੀ ਹਮਲਾਵਰ ਜਿਹੜੇ ਨੇ ਉਹ ਸ਼ਰੇਆਮ ਗੁੰ/ਡਾ/ਗ/ਦੀ ਕਰਦੇ ਹੋਏ ਹਸਪਤਾਲ ਦੇ ਵਿੱਚ ਵੜ ਕਿਵੇਂ ਜਾਂਦੇ ਨੇ? ਕਿਉਂਕਿ ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੇ ਵੱਡੇ ਦਾਅਵੇ ਜ਼ਰੂਰ ਕੀਤੇ ਗਏ ਆ, ਇੱਥੇ ਤੱਕ ਕਿ ਜਿਹੜੀ ਲਾਅ ਐਂਡ ਆਰਡਰ ਦੀਆਂ ਜਿਹੜੀ ਧੱਜੀਆਂ ਜਿਹੜੀਆਂ ਨੇ, ਇਹਨਾਂ ਅਣਪਛਾਤੇ ਲੋਕਾਂ ਦੇ ਵੱਲੋਂ ਜੋ ਸ਼ਰੇਆਮ ਗੁੰ/ਡਾ/ਗ/ਦੀ ਦਾ ਨੰਗਾ ਨਾਚ ਕਰਦੇ ਨੇ, ਇਹਨਾਂ ਦੇ ਵੱਲੋਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਲਾਅ ਐਂਡ ਆਰਡਰ ਦੀਆਂ। ਇਸ ਕਰਕੇ ਹਸਪਤਾਲ ਦੇ ਵਿੱਚ ਮੌਜੂਦ ਹੋਰ ਵੀ ਜਿਹੜੇ ਮਰੀਜ਼ ਸੀਗੇ, ਉਹਨਾਂ ਦੇ ਵੱਲੋਂ ਇਹ ਆਵਾਜ਼ ਚੁੱਕੀ ਗਈ ਹੈ ਤੇ ਪ੍ਰਸ਼ਾਸਨ ਅਤੇ ਸਰਕਾਰ ਤੋਂ ਸਵਾਲ ਚੁੱਕੇ ਗਏ ਨੇ ਕਿ ਆਖਿਰ ਅਜਿਹੇ ਹਮਲਾਵਰ ਜਿਹੜੇ ਨੇ ਉਹ ਹਥਿਆਰ ਲੈ ਕੇ ਹਸਪਤਾਲ ਦੇ ਵਿੱਚ ਕਿਵੇਂ ਵੜ ਗਏ, ਜਦੋਂ ਕਿ ਸਿਕਿਉਰਿਟੀ ਗਾਰਡ ਮੌਜੂਦ ਸੀਗੇ।
ਮਨਦੀਪ ਕੌਰ।
ਮਨਦੀਪ ਜੀ, ਕਿੱਥੇ ਰਹਿੰਦੇ ਹੋ?
ਅਸੀਂ ਜਾਲਾ ਪਿੰਡ ਤੋਂ ਰਹਿਣ ਵਾਲੇ।
ਇਹ ਮਾਮਲਾ ਕੀ ਹੈ ਜਿਹੜਾ ਰਜਿੰਦਰਾ
ਇਹ ਮਾਮਲਾ ਹੈਗਾ ਜੀ, 18 ਤਰੀਕ ਤੋਂ ਸਟਾਰਟਿੰਗ ਹੋਈ ਹੈ ਇਹਦੀ। 18 ਤਰੀਕ ਤੋਂ ਮੁੰਡੇ ਉਹਦਾ ਪਿੱਛਾ ਕਰਦੇ ਆਏ ਨੇ ਉਰੇ ਤੱਕ। ਉਰੇ ਸਾਡਾ ਚਾਚਾ ਜੀ, ਦੂਰ ਦੇ ਰਿਸ਼ਤੇਦਾਰ ਨੇ, ਉਹ ਐਡਮਿਟ ਸੀਗੇ। ਉਹਨਾਂ ਨੂੰ ਰੋਟੀ ਦੇਣ ਲਈ ਮੇਰੇ ਬ੍ਰਦਰ ਉਰੇ ਆਏ ਸੀਗੇ। ਉਹਨਾਂ ਰੋਟੀ ਦੇਣ ਉਰੇ ਆਏ ਸੀਗੇ ਤੇ ਉਸ ਤੋਂ ਦਿਨ ਤੋਂ ਲੈ ਕੇ 19 ਤਰੀਕ ਨੂੰ 2 ਵੱਜ ਕੇ ਕੁਛ ਮਿੰਟ ਤੇ ਉੱਥੇ ਜਾ ਕੇ ਹਮਲਾ ਕਰਿਆ ਰਜਿੰਦਰਾ ਦੇ ਸਾਹਮਣੇ। ਸਾਡੇ ਪਿੰਡ ਦੀ ਬੱਸ ਜਾਂਦੀ ਹੈਗੀ ਤੇ ਉਸ ਦੇ ਵਿੱਚੋਂ ਮੇਰੇ ਭਾਈ ਨੂੰ ਉਤਾਰ ਕੇ ਇਹਦੇ ਹੱਥ ਪੈਰ ਵੱਢੇ ਨੇ, ਇੱਕ ਤਰ੍ਹਾਂ ਦਾ ਇਹਨੂੰ ਮਾਰ ਕੇ ਸੁੱਟ ਗਏ। ਜੇ ਨਾ ਉੱਥੇ ਇੱਕ ਮੁੰਡਾ ਚੱਕਦਾ ਨਹੀਂ, ਪਬਲਿਕ ਨੇ ਵੀ ਕੋਈ ਸਾਥ ਨਹੀਂ ਦਿੱਤਾ।
ਕਾਰਨ ਕੀ ਹੈ? ਹਮਲਾ ਕਰਨ ਦਾ ਕਾਰਨ ਕੀ ਹੈ ਇਹਨਾਂ ਦਾ?
ਕਾਰਨ ਕੁਛ ਨਹੀਂ ਹੈ, ਬਸ ਸਿਰਫ ਥੋੜੇ ਥੋੜੀਆਂ ਗੱਲਾਂ ਨੇਗੀਆਂ, ਉਹ ਕੋਈ ਨਹੀਂ ਹੈ।
ਤੇ ਪਹਿਲਾਂ ਵੀ ਲੜਾਈ ਹੋਈ ਹੈ?
ਪਹਿਲਾਂ ਕਦੇ ਲੜਾਈ ਨਹੀਂ ਹੋਈ।
ਤੇ ਅੱਜ ਜਿਹੜੇ ਕਿਹੜੇ ਵਾਰਡ ਦੇ ਐਡਮਿਟ ਸੀ?
ਇਹ 7 ਨੰਬਰ ਵਾਰਡ ਚ ਐਡਮਿਟ ਸੀਗੇ।
ਵਾਰਡ ਵਿੱਚ ਵੜ ਕੇ ਇਹਨਾਂ ਨੇ ਹਮਲਾ ਕੀਤਾ?
ਵਾਰਡ ਵਿੱਚ ਵੜ ਕੇ ਹਮਲਾ ਕੀਤਾ।
ਸ਼ੁਕਰ ਮੈਂ ਆਪ ਖੁਦ ਬਾਹਰ ਆ ਗਿਆ ਜੀ।
ਕਿਤਨੇ ਲੋਕ ਸੀ ਉਹ ਟੋਟਲ?
10-12 ਜਣੇ।
10-12 ਜਣੇ ਸੀ। ਉਸ ਦਿਨ ਵੀ 10-12 ਜਣੇ ਸੀ।
ਕੀ ਹਥਿਆਰ ਫੜ ਕੇ ਆਏ ਸੀ?
10-12 ਜਣੇ ਤੇ ਪਹਿਲਾਂ ਵੀ ਹੱਥ ਵਿੱਚ ਸੀਗੇ ਕਿਰਪਾਨ, ਅੱਜ ਫੇਰ ਕਿਰਪਾਨਾਂ ਸੀਗੀਆਂ।
ਵਾਰਡ ਵਿੱਚ ਵੜ ਕੇ ਕੋਈ ਸਿਕਿਉਰਿਟੀ ਨਹੀਂ ਸੀ?
ਕੋਈ ਸਿਕਿਉਰਿਟੀ ਨਹੀਂ ਤੇ ਕੁਛ ਨਹੀਂ ਹੈ। ਜੇ ਅਸੀਂ ਬੈਠਦੇ ਹਾਂ ਵੀ ਸਾਡਾ ਮਾਮਲਾ ਗੰਭੀਰ ਹੈ ਤਾਂ ਸਾਨੂੰ ਖੁਦ ਡਾਕਟਰ ਵੀ ਬਾਹਰ ਕੱਢ ਦਿੰਦੇ ਆ ਤੇ ਮੈਡਮ ਮੂਡਮ ਜੋ ਵੀ ਨੇਗੇ ਸਾਰੇ ਸਾਨੂੰ ਬਾਹਰ, ਸਿਕਿਉਰਿਟੀ ਗਾਰਡ ਤੱਕ ਵੀ, ਪੁਲਿਸ ਵਾਲਾ ਖੁਦ ਵਿੱਚ ਹੱਥ ਆ।
ਇਹ ਤੁਹਾਡੇ ਕੀ ਲੱਗਦਾ, ਬ੍ਰਦਰ ਹੈ?
ਇਹ ਮੇਰੇ ਬ੍ਰਦਰ ਨੇ।
ਜੋ ਇਹਨਾਂ ਨੂੰ ਪਤਾ ਹੈ ਬੰਦੇ ਕੌਣ ਹੈ, ਜਾਣਦੇ ਹੋ ਤੁਸੀਂ?
ਜਾਣਦੇ ਆ, ਸੀਸੀਟੀਵੀ ਕੈਮਰੇ ਵਿੱਚ ਆਇਆ।
ਉਹ ਪਿੰਡ ਦੇ ਹੀ ਹੈ, ਕੀ ਹੈ?
ਪਿੰਡ ਦੇ ਨਹੀਂ ਹੈ, ਬਾਹਰ ਦੇ ਹੈਗੇ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ?
ਸਾਨੂੰ ਕਾਰਵਾਈ ਚ ਸਾਨੂੰ ਇਨਸਾਫ ਚਾਹੀਦਾ ਗਾ। ਉਦੋਂ ਤਾਂ ਅਸੀਂ ਚੁੱਪ ਕਰ ਗਏ। ਹੁਣ ਪੁਲਿਸ ਬੇਗੁਨਾਹ ਹੁੰਦੇ ਹੋਏ ਵੀ ਪੁਲਿਸ ਸਾਡੀ ਨਹੀਂ ਮਦਦ ਕਰ ਰਹੀ, ਉਹਨੂੰ ਐਡਮਿਟ ਕਰਵਾਉਣ ਗਏ ਨੇ। ਇਹ ਗਲਤੀ ਨਹੀਂ ਹੈ ਪੁਲਿਸ ਵਾਲਿਆਂ ਦੀ।
ਨਹੀਂ, ਉਹਦੇ ਕਿਰਪਾਨ ਮਾਰੀ ਹੈ, ਉਹ ਕਹਿ ਰਿਹਾ ਬੰਦੇ ਸਾਡੇ ਕੋਲ।
ਝੂਠ ਬੋਲਦੇ ਆ, ਐਵੇਂ ਤਾਂ ਮੈਂ ਮਾਰ ਕੇ ਵਗ ਜੂ, ਮੇਰੇ ਨਾਲ ਹੋ ਜਾਊਗੀ ਪੁਲਿਸ ਵਾਲੇ।
ਤੁਹਾਡੇ ਵੱਲੋਂ ਕੋਈ ਹਮਲਾ ਨਹੀਂ ਕੀਤਾ?
ਨਹੀਂ ਹਮਲਾ, ਤੁਸੀਂ ਸਾਡੇ ਬੰਦੇ ਚੈੱਕ ਕਰ ਲਓ। ਇੱਕ ਮਿੰਟ, ਤੁਸੀਂ ਸਾਡੇ ਬੰਦੇ ਚੈੱਕ ਕਰ ਲਓ, ਕਿਸੇ ਕੋਲ ਕੁਛ ਨਿਕਲਿਆ ਅਸੀਂ ਜ਼ਿੰਮੇਵਾਰ ਆ। ਜੇ ਉਹਨਾਂ ਦੇ ਦਿਖਾ ਦੇ, ਖੁਦ ਪੁਲਿਸ ਵਾਲੇ ਸਾਨੂੰ ਧੱਕੇ ਮਾਰ ਰਹੇ। ਇਹ ਕੁੜੀਓ, ਇਹ ਕੀ ਮਤਲਬ ਬਣਦਾ ਬਈ?
ਮੇਰਾ ਗੁਰਸੇਵਕ ਸਿੰਘ ਹੈ ਇੱਕ।
ਗੁਰਸੇਵਕ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਜਾਲਾ ਪਿੰਡ ਹੈ ਜੀ।
ਇਹ ਕਾਰਨ ਕੀ ਹੈ ਤੁਹਾਡੇ ਉੱਤੇ ਹਮਲਾ ਕਰਨਾ? ਕਿਹੜੇ ਵਾਰਡ ਵਿੱਚ ਤੁਸੀਂ ਸੀ?
18 ਤਰੀਕ ਨੂੰ ਮੇਰੇ ਤੇ ਹਮਲਾ ਹੋਇਆ ਜੀ, ਠੀਕ ਹੈ ਜੀ। ਮੈਨੂੰ ਨਹੀਂ ਪਤਾ ਮੈਨੂੰ ਕਿਹਨੇ ਭਰਤੀ ਕਰਿਆ, ਕੀ ਮੇਰੇ ਨਾਲ ਗੱਲ ਹੋਈ ਹੈ ਜੀ। ਮੈਨੂੰ ਬੱਸ 'ਤੇ ਉਤਾਰਿਆ, ਉਦੋਂ ਮੈਂ ਮਰਦਾ ਮਰਦਾ ਬਚਿਆ ਜੀ। ਇਹ ਤਾਂ ਮੈਂ ਕੁਝ ਖਾਂਦਾ ਪੀਂਦਾ ਨਹੀਂ ਹੈਗਾ, ਨਸ਼ਾ ਪੱਤਾ ਨਹੀਂ ਕਰਦਾ, ਮੈਂ ਤਾਂ ਬਚ ਗਿਆ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਕੁਝ ਨਹੀਂ ਕਰਦਾ ਜੀ। ਮੈਨੂੰ ਦੋ ਤਿੰਨ ਬੰਦੇ ਤੋਂ ਮੈਨੂੰ ਧਮਕੀਆਂ ਮਿਲ ਜਾਂਦੀਆਂ ਵੀ ਤੈਨੂੰ ਮਾਰਾਂਗੇ, ਉਸ ਕਰਕੇ ਮੈਂ ਪਟਿਆਲੇ ਆਉਣੋਂ ਹਟ ਗਿਆ ਸੀ।
ਕਾਰਨ ਕੀ ਹੈ? ਧਮਕੀ ਮਿਲਣ ਦਾ ਕਾਰਨ ਕੀ ਹੈ ਤੁਹਾਡੇ ਉੱਤੇ?
ਕਾਰਨ ਕਰਕੇ ਕੀ ਵੀ ਮੇਰੀ ਵਧੀਆ ਜਾਣ ਪਛਾਣ ਹੈ ਜੀ, ਵੀ ਮੇਰੀ ਜਾਣ ਪਛਾਣ ਆ ਵਧੀਆ, ਵੀ ਅਗਲਾ ਕਹਿੰਦੇ ਵੀ ਜਿਹਦੇ ਲਈ ਵੀ ਅਸੀਂ ਜਾਂਦੇ ਆ, ਵੀ ਅਗਲਾ ਤੇਰਾ ਨਾਮ ਲੈ ਦਿੰਦਾ, ਵੀ ਉਹੀ ਕਾਰਨ ਪਿੱਛੇ ਵੀ ਤੇ।
ਤੁਹਾਡਾ ਨਾਮ ਕਿਸ ਗੱਲ ਕਰਕੇ ਲੈਂਦੇ ਨੇ?
ਵੀ ਜਿਵੇਂ ਹੁਣ ਮੈਂ ਕਿਸੇ ਨੂੰ ਜਾਣਦਾ ਹੀ, ਅਗਲਾ ਕਹਿੰਦਾ ਵੀ ਕਿਸੇ ਦੀ ਲੜਾਈ ਹੁੰਦੀ ਆ ਵੀ ਅਸੀਂ ਕਾਲੂ ਦੇ ਭਾਈ ਆ।
ਤੁਸੀਂ ਮਾੜਾ ਮੁੰਡੇ ਨਾਲ ਤਾਂ ਲੱਗ ਜਾਓ, ਇਹਨਾਂ ਨੂੰ ਕੁਛ ਕਰ ਦੇਣਾ।
ਉਹ ਮੇਰਾ ਨਾਮ ਕਾਲੂ ਹੈ ਜੀ।
ਤੇ ਇਹ ਤੁਹਾਡੇ ਪਹਿਲਾਂ ਹੋਇਆ ਹਮਲਾ ਇਹ ਵਾਲਾ?
ਪੁਲਿਸ ਵਾਲੇ।
ਇਹ 18 ਤਰੀਕ ਨੂੰ ਹਮਲਾ ਹੋਇਆ ਜੀ ਮੇਰੇ ਤੇ।
ਤੇ ਹੁਣ ਅੱਜ ਵਾਰਡ ਵਿੱਚ ਸੀ ਤੁਸੀਂ?
ਅੱਜ ਮੈਂ ਵਾਰਡ ਦੇ ਵਿੱਚ ਦੀ।
ਕਿੰਨੇ ਨੰਬਰ ਵਾਰਡ ਵਿੱਚ ਸੀ?
ਲਾਈਨ ਖਾਤੀ ਹੈ।
ਮੈਂ 7 ਨੰਬਰ ਇੱਕ ਮੁੰਡਾ।
ਮਾੜਾ ਤੁਸੀਂ ਧਿਆਨ ਰੱਖਿਓ ਵੀਰੇ ਬਣ ਕੇ, ਠੀਕ ਹੈ?
ਕਿਤਨੇ ਲੋਕ ਆਏ ਸੀ ਤੁਹਾਨੂੰ ਹਮਲਾ ਕਰਨ?
ਜਿੱਦਣ ਮੈਂ ਐਡਮਿਟ ਹੋਇਆ ਨਾ ਜੀ, ਉਹ ਤੋਂ ਦੂਸਰੇ ਦਿਨ ਮੈਨੂੰ ਐਕਸਰੇ ਵਾਸਤੇ ਭੇਜਿਆ। ਉਹ ਮੁੰਡੇ ਦੋ ਮੇਰੇ ਮੂਹਰੇ ਦੀ ਲੰਘੇ। ਮੈਂ ਮੇਰੇ ਭਾਈ ਨੂੰ ਕਹਤਾ, ਮੈਂ ਉਹ ਗੁੱਲੀ ਗੱਲ ਹੀ ਕਹਿੰਦੇ ਨੇ, ਉਹਨੇ ਪਹਿਲਾਂ ਕਤਲ ਕਤਲ ਕੇਸ ਕਰਿਆ ਸੀ, ਭਾਦਸੋਂ ਦੇ ਨੇ ਉਹ।
ਜਾਣਦੇ ਹੋ ਤੁਸੀਂ ਉਹਨਾਂ ਨੂੰ?
ਮੈਂ ਸ਼ਕਲਾਂ ਯਾਦ ਨਹੀਂ ਮੈਨੂੰ ਸਭ ਯਾਦ ਆ।
ਤੁਸੀਂ ਜਾਣਦੇ ਹੋ ਉਹਨਾਂ ਨੂੰ? ਤੇ ਅੱਜ ਵਾਰਡ ਵਿੱਚ ਵੜ ਕੇ ਤੁਹਾਡੇ ਉੱਤੇ ਹਮਲਾ ਕੀਤਾ ਉਹਨਾਂ ਨੇ?
ਪਹਿਲਾਂ ਮੇਰੇ ਲਵੇ ਆਇਆ, ਖੂਨ ਕੰਨ ਨੂੰ ਲਾ ਰੱਖਿਆ ਉਹਨੇ, ਗੇੜੇ ਗੂੜੇ ਕੱਢੇ। ਜਦ ਮੈਂ ਡਾਕਟਰਾਂ ਨੂੰ ਕਹਤਾ, ਮੈਂ ਕਿਹਾ ਜੀ ਤੁਸੀਂ ਮੇਰੇ ਨਾਲ ਦੇ ਨੂੰ ਬਾਹਰ ਭੇਜ ਦਿਓ, ਤੁਹਾਨੂੰ ਕੀ ਪਤਾ ਮੇਰਾ ਕੌਣ ਐਂਟੀ ਆ ਵੀ ਮੈਨੂੰ ਮਾਰ ਨਾ ਸਕਦਾ। ਜਦੋਂ ਮੈਂ ਬਾਹਰ ਗਿਆ, ਮੈਂ ਗੇਟ ਖੋਲਿਆ, ਉਹ 10 20 ਜਣੇ ਬਾਹਰ ਖੜੇ। ਮੈਂ ਮੇਰੇ ਭਾਈ ਨੂੰ ਕਹਤਾ, ਪਿੱਛੋਂ ਆ ਰਿਹਾ ਸੀ, ਮੈਂ ਇਕੱਲਾ ਹੀ ਸੀ ਮੂਹਰੇ ਉਹਨਾਂ ਦੇ। ਮੈਂ ਸ਼ਨੀ ਇਹ ਉਹੀ ਨੇ ਜਿਨ੍ਹਾਂ ਨਾਲ ਮੇਰੀ ਲੜਾਈ ਆ। ਹੁਣ ਲੱਗਾ ਕਿਰਪਾਨ ਕੱਢਣ ਮੇਰੇ ਭਾਈ ਨੇ, ਜਦੀ ਕਿਰਪਾਨ ਹੋ ਆ ਰਿਹਾ ਜੀ ਮੁੰਡਾ ਜਿਹੜਾ ਮੇਰੇ ਆਲੇ ਦੁਆਲੇ ਗੇੜੇ ਕੱਢ ਰਿਹਾ ਸੀ, ਪੁਲਿਸ ਵਾਲਾ ਮੁਲਾਜ਼ਮ ਉਹ ਦੇਖੋ।
ਨਹੀਂ, ਹੁਣ ਤੁਸੀਂ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਕਹਿੰਦੇ ਇਨਸਾਫ ਮੈਨੂੰ ਪਹਿਲਾਂ ਹੀ ਨਹੀਂ ਮਿਲਿਆ। ਆਹ ਦੇਖੋ ਮੇਰੇ ਨਾਲ ਕੀ ਹੋਇਆ ਪਿਆ।
ਤੁਹਾਡੇ ਵਾਰਡ ਵਿੱਚ ਵੜ ਕੇ ਹਮਲਾ ਕੀਤਾ ਉਹਨਾਂ ਨੇ?
ਹੁਣ ਬਾੜ ਵਿੱਚ ਉਹ ਆ।
ਕੀ ਕੀ ਲੈ ਕੇ ਆਏ ਸੀ? ਕੀ ਕੀ ਲੈ ਕੇ ਆਏ ਸੀ ਹਥਿਆਰ?
ਕਿਰਪਾਨ ਦੀ ਚਾਕੂ ਦੇ ਉਹਨਾਂ ਲਵੇ।
ਉਸ ਟਾਈਮ ਸਿਕਿਉਰਿਟੀ ਕਿੱਥੇ ਸੀਗੀ ਬਾਹਰ?
ਸਿਕਿਉਰਿਟੀ ਹੈ ਨਹੀਂ ਸੀ ਰਜਿੰਦਰਾ?
ਕੋਈ ਵੀ ਸਿਕਿਉਰਿਟੀ ਨਹੀਂ ਸੀ ਸਰ।
ਮੈਂ ਸਿਕਿਉਰਿਟੀ ਨੇ ਮਿੰਨਤਾਂ ਕਰ ਲੀਆਂ, ਮੈਂ ਗੇਟ ਬੰਦ ਕਰ ਦਵਾਂ, ਮੈਂ ਭੱਜ ਜਾਣਗੇ।
ਡਾਕਟਰਾਂ ਨੇ ਵੀ ਕੁਝ ਨਹੀਂ ਕਰਿਆ।
ਕੋਈ ਨਹੀਂ ਡਾਕਟਰ, ਕੋਈ ਲੈਣਾ ਨਹੀਂ ਦੇਣਾ, ਕੋਈ ਸਿਕਿਉਰਿਟੀ ਨਹੀਂ।
ਉਲਟਾ ਸਰ ਕਹਿੰਦੇ ਆ ਜੀ ਪੱਕੇ ਮੁਲਾਜ਼ਮ ਆ, ਗੇਟ ਨਹੀਂ ਬੰਦ ਕਰਨਾ। ਕਿਉਂ ਨਹੀਂ ਬੰਦ ਕਰਨਾ? ਜਦੋਂ ਮਾਰ ਦੇਣਗੇ ਉਦੋਂ ਬੰਦ ਕਰੋਗੇ ਤੁਸੀਂ?
ਮੈਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ, ਖੜ ਜਾ।
ਕਿੰਨੇ ਦਿਨ ਦੀਆਂ ਸੱਟਾਂ ਲੱਗੀਆਂ ਨੇ, ਕੋਈ ਇਨਸਾਫ ਨਹੀਂ ਮਿਲਿਆ ਮੁੰਡੇ ਨੂੰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ।
ਹੁਣ ਪ੍ਰਸ਼ਾਸਨ ਇਹਨਾਂ ਨੂੰ ਛਡਾ ਲੂਗਾ, ਛਡਾ ਲੇ। ਤੁਹਾਨੂੰ ਆਪ ਪਤਾ, ਜਿਹੜਾ ਬੰਦਾ ਇੱਕ ਵਾਰੀ ਵਿਗੜ ਜੇ ਸੁਧਰਦਾ ਹੁੰਦਾ?
ਅਸੀਂ ਡਰਦੇ ਨਹੀਂ
ਕਦੇ ਨਹੀਂ ਸੁਧਰਦਾ। ਇਹਨਾਂ ਨੂੰ ਤਾਂ ਮੈਂ, ਇਹ ਮੈਨੂੰ ਨਹੀਂ ਮਾਰ ਸਕੇ, ਮੈਂ ਤਾਂ ਇਹਨਾਂ ਨੂੰ ਮਾਰੂੰਗਾ ਹੀ।
ਮਾਰਾਂਗੇ ਸਰ।